ਐਸਾ ਕੀਤਾ ਸਾਡੇ ਖੂਨ ਨੂੰ ਪਿਉਂਦ ਜੀ, ਜਿਵੇਂ ਲੱਕੜ ਨੂੰ ਲੱਗਦੀ ਸਿਉਂਕ ਜੀ। ਸੀ ਜਵਾਨੀ ਨੂੰ ਵੀ ਜੂਝਣ ਦਾ ਸ਼ੌਂਕ ਜੀ, ਕਦੇ ਚੜ੍ਹ ਕੇ ਸੀ ਚਰਖੜੀਆਂ ਤੇ ਹੱਸਦੀ, ਅੱਜ ਕੱਲ੍ਹ ਦੀ ਜਵਾਨੀ ਰੀਲਾਂ ਉੱਤੇ ਨੱਚਦੀ।
ਜਿਹੜੇ ਹੱਥਾਂ ਵਿੱਚ ਸੋਂਹਦੀ ਕਿਰਪਾਨ ਸੀ, ਸਿੱਖ ਕੌਮ ਦੀ ਜੋ ਆਨ ਬਾਨ ਸ਼ਾਨ ਸੀ, ਜਿਨ੍ਹਾਂ ਸਾਂਭਣੀ ਪੰਜਾਬ ਦੀ ਕਮਾਨ ਸੀ, ਇਹ ਗੰਦੀਆਂ ਸਿਆਸਤਾਂ ਨੇ ਢਾਹ ਲਾ ਗਈਆਂ, ਅੱਜ ਕੱਲ੍ਹ ਉਹਨਾਂ ਹੱਥਾਂ 'ਚ ਸਰਿੰਜਾਂ ਆ ਗਈਆਂ।
ਐਸਾ ਕੀਤਾ ਸਾਡੇ ਖੂਨ ਨੂੰ ਪਿਉਂਦ ਜੀ, ਜਿਵੇਂ ਲੱਕੜ ਨੂੰ ਲੱਗਦੀ ਸਿਉਂਕ ਜੀ। ਸੀ ਜਵਾਨੀ ਨੂੰ ਵੀ ਜੂਝਣ ਦਾ ਸ਼ੌਂਕ ਜੀ, ਕਦੇ ਚੜ੍ਹ ਕੇ ਸੀ ਚਰਖੜੀਆਂ ਤੇ ਹੱਸਦੀ, ਅੱਜ ਕੱਲ੍ਹ ਦੀ ਜਵਾਨੀ ਰੀਲਾਂ ਉੱਤੇ ਨੱਚਦੀ।
ਜਿਹੜੇ ਹੱਥਾਂ ਵਿੱਚ ਸੋਂਹਦੀ ਕਿਰਪਾਨ ਸੀ, ਸਿੱਖ ਕੌਮ ਦੀ ਜੋ ਆਨ ਬਾਨ ਸ਼ਾਨ ਸੀ, ਜਿਨ੍ਹਾਂ ਸਾਂਭਣੀ ਪੰਜਾਬ ਦੀ ਕਮਾਨ ਸੀ, ਇਹ ਗੰਦੀਆਂ ਸਿਆਸਤਾਂ ਨੇ ਢਾਹ ਲਾ ਗਈਆਂ, ਅੱਜ ਕੱਲ੍ਹ ਉਹਨਾਂ ਹੱਥਾਂ 'ਚ ਸਰਿੰਜਾਂ ਆ ਗਈਆਂ।
ਫੜ ਸ਼ੇਰ ਦਾ ਜਬਾੜਾ ਸੀ ਜੋ ਪਾੜ ਦੇ, ਫੜ ਸ਼ੇਰ ਦਾ ਜਬਾੜਾ ਸੀ ਜੋ ਪਾੜ ਦੇ, ਚੜ੍ਹੇ ਆਉਂਦੇ ਅਬਦਾਲੀ ਨੂੰ ਵੰਗਾਰ ਦੇ, ਰਾਤੀਂ 12 ਵਜੇ ਭੱਜ ਸੀ ਉਤਾਰ ਦੇ, ਜਿੱਤੋਂ ਡਰ ਕੇ ਮੁਗਲ ਛੱਡ ਜਾਂਦੇ ਰਾਵਾਂ ਨੇ, ਹੁਣ ਇਹੋ ਜਿਹੇ ਯੋਧੇ ਜੰਮਣੇ ਨਹੀਂ ਮਾਵਾਂ ਨੇ।
ਸੀ ਪੰਜਾਬ ਨੂੰ ਵਿਚਾਲਿਓਂ ਹੀ ਪਾੜਤਾ, ਸੀ ਪੰਜਾਬ ਨੂੰ ਵਿਚਾਲਿਓਂ ਹੀ ਪਾੜਤਾ, 84 ਵਿੱਚ ਕੱਲਾ ਕੱਲਾ ਪੁੱਤ ਮਾਰਤਾ, ਰਹਿੰਦਾ ਖੂੰਹਦਾ ਇਹਨਾਂ ਨਸ਼ਿਆਂ ਉਜਾੜਤਾ। ਸਾਡੇ ਮੜ੍ਹੀਆਂ 'ਚ ਰੋਜ਼ ਲੱਖਾਂ ਸਿਵੇ ਮੱਚਦੇ, ਸਾਨੂੰ ਮਾਰ ਕੇ ਤੇ ਸਾਨੂੰ ਅੱਤਵਾਦੀ ਦੱਸਦੇ।
ਸਰਕਾਰੀ ਸ਼ਹਿ ਤੇ ਇੱਥੇ ਆਇਆ ਡੇਰਾਵਾਦ ਜੀ, ਅੱਧੋਂ ਵੱਧ ਪਿੱਛੇ ਲਾ ਲਿਆ ਪੰਜਾਬ ਜੀ। ਆਉਣ ਵਾਲੀ ਪੀੜ੍ਹੀ ਮੰਗੂਗੀ ਜਵਾਬ ਜੀ। ਘਰੇ ਕੰਮ ਨਹੀਂ ਕੋਈ, ਉੱਥੇ ਜਾ ਕੇ ਖੇਖਣ ਕਰੇ, ਮਾਈ ਭਾਗੋ ਦੀ ਵਾਰਸ ਚੌਂਕੀ ਸਾਧਾਂ ਦੀ ਭਰੇ।
ਹੁਣ ਮੁੱਕਣ ਕਿਨਾਰੇ ਉੱਤੇ ਨਸਲਾਂ, ਬਿਨਾਂ ਜ਼ਹਿਰੋਂ ਕੋਈ ਹੁੰਦੀਆਂ ਨੀ ਫਸਲਾਂ, ਤੇ ਪੰਜਾਬ ਦੇ ਪਾਣੀ ਦਾ ਵੱਡਾ ਮਸਲਾ, ਬਿਨਾਂ ਪਾਣੀਓਂ ਪੰਜਾਬ ਨਾ ਕਿਸਾਨੀ ਬਚਦੀ। ਉੱਠੋ ਸਾਂਭ ਲੋ ਬਚਾ ਲੋ ਜੇ ਜਵਾਨੀ ਬਚਦੀ।
ਹੌਲੀ ਹੌਲੀ ਮੁੰਡੇ ਨਸ਼ੇ ਰਹੇ ਛੱਡ ਸੀ, ਗਲ ਪਈ ਜੋ ਗੁਲਾਮੀ ਰਹੇ ਵੱਢ ਸੀ, ਤਾਈਓਂ ਰੜਕੇ ਇਹ ਸਿੰਘ ਰਹੇ ਸੱਜ ਸੀ। ਨੀਂਦ ਸੈਂਟਰ ਦੀ ਉਡਾਤੀ ਖਾਲਸਾ ਵਹੀਰ ਨੇ, ਨੌਜਵਾਨੀ ਸੀ ਹਲੂਣੀ ਅੰਮ੍ਰਿਤਪਾਲ ਵੀਰ ਨੇ।
ਹੁਣ ਜਾਗਣਾ ਪਊਗਾ ਕਲੇ ਵਾਲਿਆ, ਸਾਨੂੰ ਬੜਾ ਸਰਕਾਰਾਂ ਨੇ ਦਬਾ ਲਿਆ, ਤੇਲ ਵਾਂਗੂ ਅਸੀਂ ਖੂਨ ਨੂੰ ਮਚਾ ਲਿਆ। ਰਾਜ ਸੋ ਬਿਨਾਂ ਸਕੱਤਰਾ ਬਿਨਾਂ ਤਾਜ ਤੋਂ, ਕੋਈ ਹੱਲ ਨਹੀਂ ਓ ਬਿਨਾਂ ਖਾਲਸੇ ਦੇ ਰਾਜ ਤੋਂ, ਕੋਈ ਹੱਲ ਨਹੀਂ ਓ ਬਿਨਾਂ ਖਾਲਸੇ ਦੇ ਰਾਜ ਤੋਂ।